ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਇੱਥੇ ਟਾਈਮ ਹੋ ਗਿਆ ਜੀ ਤਕਰੀਬਨ ਗਿਆਰਾਂ ਦਾ ਟਾਈਮ ਹੋ ਗਿਆ ਤੇ ਮੈਂ ਘਰ ਦੇ ਸਾਰੇ ਕੰਮ ਧੰਦੇ ਕਰ ਲਏ, ਬੱਚੇ ਆਪਣੇ ਸਕੂਲ ਚਲੇ ਗਏ ਸੀ। ਤੇ ਇੱਥੇ ਜੀ ਇਹ ਵਾਲਾ ਸੂਟ ਲੱਗਿਆ ਮੈਂ ਪਿੰਕ ਕਲਰ ਦਾ ਪੇਂਟ ਕਰਨ। ਇਹਦੀ ਜਿਹੜੀ ਯਾਨੀ ਕਿ ਬੋਟਮ ਸੀਗੀ, ਉਹ ਹੈਗੀ ਸੀ ਪ੍ਰਿੰਟ ਵਾਲੀ, ਇਹਨਾਂ ਕੋਲ ਸਟੱਫ ਬਚਿਆ ਸੀ ਕਿਸੇ ਦੂਸਰੇ ਸੂਟ ਚੋਂ। ਮੈਂ ਹੀ ਸਿਲਾਈ ਕੀਤਾ ਸੀ ਪਹਿਲਾਂ। ਇਹ ਕਹਿੰਦੇ ਸੀ ਸ਼ਰਟ ਬਣਾ ਦਿਓ, ਪਰ ਮੈਂ ਕਿਹਾ ਸ਼ਰਟ ਨਹੀਂ ਬਣਨੀ ਕਿਉਂਕਿ ਲੈਂਥ ਆ ਜਿਹੜੀ ਘੱਟਦੀ ਸੀ। ਅੱਜ ਕੱਲ੍ਹ ਟਰੈਂਡ ਦੇ ਵਿੱਚ ਚੱਲ ਰਿਹਾ ਵੀ ਹੈ ਨਾ, ਜਿਵੇਂ ਪ੍ਰਿੰਟਡ ਸਲਵਾਰ ਅਤੇ ਨਾਲ ਪਲੇਨ ਕਮੀਜ਼ ਵਗੈਰਾ ਹੈ ਨਾ, ਇੱਦਾਂ ਵਰਕ ਕਰਾ ਕੇ ਜਾਂ ਫਿਰ ਪੇਂਟ ਕਰਾ ਕੇ ਨਾ ਬਹੁਤ ਸੋਹਣਾ ਤਿਆਰ ਹੁੰਦਾ। ਅਤੇ ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਆਈਡੀਆ ਦਿੱਤਾ, ਮੈਂ ਕਿਹਾ ਤੁਸੀਂ ਇੱਦਾਂ ਤਿਆਰ ਕਰ ਲਓ। ਫਿਰ ਇਹ ਕਹਿੰਦੇ ਤੁਸੀਂ ਕਰ ਹੀ ਦਿਓ। ਅਤੇ ਹਾਂਜੀ, ਇੱਥੇ ਮੈਂ ਲੱਗੀ ਹੋਈ ਆਂਗੀ ਫਲਾਵਰ, ਛੋਟੇ ਛੋਟੇ ਫਲਾਵਰ ਨੇ ਦੋ ਕਲਰ ਦੇ ਪੇਂਟ ਕਰਨ। ਇੱਕ ਰੈੱਡ ਕਲਰ ਆ, ਇੱਕ ਥੋੜ੍ਹਾ ਜਿਹਾ ਨਾਭੀ ਜਿਹਾ ਕਲਰ ਹੈਗਾ। ਪਹਿਲਾਂ ਇਹ 'ਤੇ ਸਾਰੇ ਯਾਨੀ ਕਿ ਘੇਰੇ ਦੇ ਆਪਾਂ ਨੇ ਮਾਰਕਿੰਗ ਕਰਕੇ ਉੱਪਰ ਆਪਾਂ ਯਾਨੀ ਕਿ ਗਲੇ ਵਗੈਰਾ ਦੇ ਵੀ ਹਾਫ ਕਰਕੇ ਗਲੇ ਦੀ ਮਾਰਕਿੰਗ ਕਰਤੀ ਅਤੇ ਸਾਈਡਾਂ 'ਤੇ ਜਿਹੜੇ ਹੈਗੇ ਆ ਇਹ ਫਲਾਵਰ ਜਾਂਦੇ ਆ। ਅਤੇ ਯਾਨੀ ਨੀਚੇ ਘੇਰੇ 'ਤੇ ਦੇਖੋ ਡਬਲ ਡਬਲ ਜਾਂਦੇ ਨੇਗੇ, ਯਾਨੀ ਕਿ ਤਿੰਨ ਤਿੰਨ ਫਲਾਵਰ ਆ ਜਾਂਦੇ ਆ। ਉੱਪਰਲੀ ਸਾਈਡ ਸਿੰਗਲ ਜਾਊਗਾ, ਜਿੱਥੇ ਆਪਣੀ ਫਿਟਿੰਗ ਵਾਲੀ ਸਿਲਾਈ ਆਊਗੀ ਜਾਂ ਫਿਰ ਆਪਣੇ ਮੋਢੇ ਵਾਲੀ ਕਾਟ ਆਊਗੀ। ਜਿਹੜਾ ਇਹ ਇੱਕ ਇੱਕ ਫਲਾਵਰ ਉਹ ਜਾਊਗਾ ਜੀ ਮੋਢੇ ਦੇ ਕੋਲੇ।
ਛੋਟੇ ਫਲਾਵਰ ਆਪਾਂ ਨੇ ਦੋਨਾਂ ਸਾਈਡਾਂ ਤੇ ਚਾਕਾਂ ਤੇ ਇੱਦਾਂ ਆਪਾਂ ਨੇ ਪਾਤੇ ਨੇ। ਤੇ ਹੁਣ ਆਪਾਂ ਆਊਟਲਾਈਨ ਆ ਜਿਹੜੀ ਥੋੜ੍ਹਾ ਜਿਹਾ ਸੁੱਕ ਜੇ ਹਨਾ ਫੇਰ ਕਰਾਂਗੇ। ਤੇ ਬਾਕੀ ਜੀ ਸੁੱਕਣ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਗੀ ਕਿਵੇਂ ਦਾ ਲੱਗ ਰਿਹਾ, ਤੁਸੀਂ ਜ਼ਰੂਰ ਦੱਸਿਓ।
ਤੇ ਹਾਂਜੀ, ਫਲਾਵਰ ਸਾਰੇ ਹੋ ਗਏ ਸੀ ਪੇਂਟ ਅਤੇ ਥੋੜ੍ਹਾ ਜਿਹਾ ਸੁੱਕਣ ਤੋਂ ਬਾਅਦ ਇਹਨਾਂ ਦੇ ਯਾਨੀ ਕਿ ਆਲੇ ਦੁਆਲੇ ਆਊਟਲਾਈਨ ਕਰਤੀ ਆਪਾਂ ਨੇ ਵਾਈਟ ਕਲਰ ਦੀ ਅਤੇ ਵਿਚਕਾਰ ਆਪਾਂ ਨੇ ਡੋਟਸ ਪਾਤਾ ਸੀਗਾ ਯੈਲੋ ਕਲਰ ਦਾ। ਅਤੇ ਨਾਲ ਹੀ ਦੇਖੋ ਇਹਦੇ ਉੱਪਰ ਮੈਂ ਥੋੜ੍ਹੀਆਂ ਥੋੜ੍ਹੀਆਂ ਜਿਹੀਆਂ ਕਲੀਆਂ ਯਾਨੀ ਕਿ ਪੱਤੀਆਂ ਜਿਹੀਆਂ ਬਣਾ ਰਹੀ ਹਾਂ, ਜਿਹਨਾਂ ਨਾਲ ਜਿਨ੍ਹਾਂ ਦੀ ਜਿਹੜੀ ਲੁੱਕ ਆ ਬਹੁਤ ਸੋਹਣੀ ਤਿਆਰ ਹੋ ਰਹੀ ਹੈ। ਕੋਈ ਵੀ ਜ਼ਿਆਦਾ ਔਖਾ ਨਹੀਂ ਹੈਗਾ। ਅਤੇ ਬਾਕੀ ਜੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਸ਼ਰਟ ਆ ਜਿਹੜੀ ਤਿਆਰ ਹੋਈ ਆ ਤੁਹਾਨੂੰ ਕਿੱਦਾਂ ਦੀ ਲੱਗੀ ਡਿਜ਼ਾਇਨਿੰਗ, ਹੈ ਨਾ। ਮੈਂ ਕੋਈ ਜ਼ਿਆਦਾ ਦੇਖ ਕੇ ਨਹੀਂ ਪਾਇਆ, ਬਸ ਨੋਰਮਲੀ ਥੋੜ੍ਹਾ ਜਿਹਾ ਇਹ ਨਾ ਜਿਹੜਾ ਡਿਜ਼ਾਇਨ ਸੀਗਾ ਇਹ ਵਰਕ।
ਹਾਂਜੀ, ਸੂਟ ਆਪਣਾ ਸਾਰਾ ਪੇਂਟ ਹੋ ਗਿਆ ਤੇ ਤੁਸੀਂ ਕੋਲੇ ਆ ਕੇ ਦੇਖੋ ਤੁਹਾਨੂੰ ਕਿਵੇਂ ਦਾ ਲੱਗ ਰਿਹਾ। ਤੇ ਇਹ ਵਾਲੀ ਹੈਗੀ ਜੀ ਬਾਟਮ, ਇੱਦਾਂ ਦਾ ਆਪਾਂ ਨੇ ਜਿਹੜੀ ਸ਼ਰਟ ਆ ਉਹ ਰੈਡੀ ਕੀਤੀ ਆ। ਛੋਟੇ ਛੋਟੇ ਫਲਾਵਰ ਬਣਾ ਕੇ ਉਹਦੇ ਤੇ ਆਪਾਂ ਨੇ ਵਾਈਟ ਦੀ ਆਊਟਲਾਈਨ ਕਰਤੀ ਤੇ ਨਾਲ ਹੀ ਆਪਣੇ ਗ੍ਰੀਨ ਪੱਤੀਆਂ ਤੇ ਵਿਚਕਾਰ ਆਪਾਂ ਨੇ ਥੋੜ੍ਹਾ ਜਿਹਾ ਯੈਲੋ ਕਲਰ ਦੇਤਾ। ਇਹਦੇ ਵਿੱਚ ਮੈਂ ਕਾਲਾ ਵੀ ਪਾਉਣਾ ਸੀ, ਬਟ ਕਾਲਾ ਕਲਰ ਮੇਰਾ ਸੁੱਕਿਆ ਜਿਹਾ ਪਿਆ। ਮੈਂ ਕਿਹਾ ਚਲੋ ਹਲੇ ਕਿਹੜਾ ਆਪਾਂ ਨੇ ਇਹ ਦੇਣਾ ਗਾ, ਚਲੋ ਇੱਕ ਵਾਰੀ ਮੈਂ ਉਹ ਸਿਲਾਈ ਕਰ ਦੂੰਗੀ, ਬਾਅਦ ਵਿੱਚ ਆਪਾਂ ਬਲੈਕ ਕਲਰ ਆ ਜਿਹੜਾ ਵਿੱਚ ਇੱਥੇ ਐਡ ਕਰ ਦਾਂਗੇ। ਤੇ ਹਾਂਜੀ, ਕਿਵੇਂ ਦਾ ਲੱਗਿਆ ਕੋਲੇ ਹੋ ਕੇ ਦਿਖਾ ਦੇ ਕਿ ਕਿਵੇਂ ਦਾ ਲੱਗਿਆ ਤੁਹਾਨੂੰ ਸੂਟ, ਕਮੈਂਟ ਕਰਕੇ ਜ਼ਰੂਰ ਦੱਸਿਓ।
ਇਹ ਵਾਲੀਆਂ ਸਾਰੀਆਂ ਸ਼ਰਟ ਦੇ ਆਲੇ ਦੁਆਲੇ ਜਾ ਰਹੀਆਂ ਨੇਗੀਆਂ ਦੋਨੇ ਸਾਈਡਾਂ ਦੇ, ਇੱਥੋਂ ਆਪਣਾ ਜਿਹੜਾ ਘੇਰਾ ਗਾ ਉਹ ਫੁੱਲ ਹੋ ਜਾਊਗਾ ਤੇ ਆਹ ਵਾਲੀ ਜਗ੍ਹਾ ਆਪਣੇ ਵਿਚਕਾਰ ਛੱਡੀ ਹੈਗੀ ਖਾਲੀ। ਤੇ ਉਧਰ ਮੋਢਿਆਂ ਦੇ ਕੱਟ ਵਾਲੇ ਤਾਂ ਕਰਕੇ ਫਿਟਿੰਗ ਵਗੈਰਾ ਆਊਗੀ। ਸ਼ਾਇਦ ਮੈਨੂੰ ਲੱਗ ਰਿਹਾ ਵੀ ਆਹ ਵਾਲਾ ਫਲਾਵਰ ਵੀ ਨਾ ਕਿਤੇ ਵਿੱਚ ਆ ਜੇ, ਤੇ ਮੈਂ ਬਸ ਇੱਕ ਵਾਰੀ ਪਾ ਤਾ, ਚਲੋ ਬਾਕੀ ਦੇਖਦੇ, ਜੇ ਨਾ ਸਹੀ ਤਾਂ ਇਹ ਵਾਲਾ ਤਾਂ ਆਊਗਾ ਹੀ ਆਊਗਾ। ਤੇ ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸੂਟ ਆ ਜਿਹੜਾ ਕਿਵੇਂ ਦਾ ਲੱਗਿਆ। ਤੇ ਬਾਕੀ ਥੋੜਾ ਜਿਹਾ ਕੰਮ ਰਹਿ ਗਿਆ, ਹੁਣ ਆਪਾਂ ਇਹਨੂੰ ਅੱਡੇ ਤੋਂ ਉਤਾਰ ਦਈਏ। ਉਤਾਰ ਕੇ, ਕਿਉਂਕਿ ਇਹ ਸਾਰਾ ਹੁਣ ਸੁੱਕ ਗਿਆ। ਲਓ ਜੀ, ਆਪਾਂ ਨੇ ਹੀਟ ਰਿਮੂਵਲ ਜਿਹੜਾ ਪੈਨ ਨਾਲ ਆਪਾਂ ਨੇ ਮਾਰਕਿੰਗ ਕੀਤੀ ਸੀ, ਤੇ ਬੇਟੀ ਨੂੰ ਆਈਡੀਆ ਆਇਆ, ਕਹਿੰਦੀ ਮੰਮੀ ਇਦਾਂ ਲੱਗੇ ਲਗਾਏ ਤੇ ਆਪਾਂ ਜਿਹੜਾ ਹੈਗਾ ਡਰੈਰ ਆ ਮਾਰ ਦਿੰਦੇ ਆਂਗੇ। ਤੇ ਬਟ ਮੈਂ ਪਲੱਕਰ ਜੇ ਤਾਂ ਸਾਰੇ ਉਤਾਰ ਲਏ ਸੀਗੇ। ਤੇ ਪਕੜ ਕੇ ਰੱਖ ਉਹਨੂੰ, ਪਕੜ ਕੇ ਰੱਖ ਇੱਦਾਂ, ਜਾਂ ਉਹ ਇੱਕ ਅੱਧਾ ਪਲੱਕਰ ਜਿਹਾ ਲਾਈ ਦੇ,
ਇੱਕ ਅੱਧਾ ਪਲੱਕਰ ਜਿਹਾ ਲਾ ਦਿੱਤਾ। ਸੋਹਣਾ ਲੱਗ ਰਿਹਾ ਨਾ ਵਿੱਚ ਸੂਟ। ਆਪਣਾ ਸੂਟ ਪਤਾ ਨਹੀਂ ਕਾਹਤੇ ਨਹੀਂ ਰੈਡੀ ਹੁੰਦਾ ਹੈਗਾ। ਮੈਂ ਕੋਈ ਵੀ ਨਹੀਂ ਆਪਦਾ ਪੇਂਟ ਕਰਕੇ ਪਾਇਆ, ਕਸਟਮਰਾਂ ਦੇ ਮੈਂ ਬਹੁਤ ਰੈਡੀ ਕਰਤੇ, ਪਰ ਆਪਦੇ ਸੂਟ ਨਹੀਂ ਆਪਣੇ ਤੋਂ ਪੇਂਟ ਹੋਇਆ ਕੋਈ ਵੀ। ਦੇਖਣ ਵਾਲਾ ਤਾਂ ਕਹਿੰਦਾ ਹੋਊਗਾ ਕੀ ਪਤਾ ਕਰਦੀ ਆ ਕਿ ਨਹੀਂ, ਕਿਉਂਕਿ ਆਪਦੇ ਤਾਂ ਕਦੇ ਪਾਇਆ ਨਹੀਂ ਦੇਖਿਆ। ਇੱਧਰ ਵੀ ਲਾਦਾ?
ਹਾਂਜੀ।
ਨਹੀਂ, ਲੋੜ ਹੀ ਨਹੀਂ ਇੱਧਰ ਕੱਪੜਾ, ਕੱਪੜਾ ਇੱਧਰ ਮੈਂ ਇੱਦਾਂ ਹੀ ਫੜ ਲੂੰਗੀ। ਹਾਂ ਦੇਖੋ, ਬਸ ਇੱਦਾਂ ਹੀ ਕਰ ਲੂੰ। ਬਸ ਦਿਖਾਉਂਦੇ ਆ, ਦੇਖੋ
ਬਸ ਅੱਜ ਕੱਲ੍ਹ ਇਹ ਵਾਲਾ ਪੈਨ ਜਿਹੜਾ ਹੈਗਾ ਹਰ ਇੱਕ ਕੋਲੇ ਹੈਗਾ ਹੀ ਆ, ਬਟ ਆ ਦੇਖੋ ਇੱਦਾਂ ਸਾਰਾ ਇਹ ਡਰੈਰ ਹੋਈ ਜਾਂਦਾ। ਇਹਦਾ ਉੱਪਰ ਹੀ ਮਾਰਦੇ ਜਿਹੜੇ ਫਲਾਵਰ ਨੇ ਇਹਨਾਂ ਦੇ ਵੀ ਜਿੰਨੀ ਵੀ ਨਿਸ਼ਾਨੀਆਂ ਨਾ ਸਾਰੀਆਂ ਮਿਟ ਜਾਣਗੀਆਂ। ਲਓ ਜੀ, ਸਾਰੇ ਜਿੰਨੀ ਵੀ ਆਪਣੀ ਮਾਰਕਿੰਗ ਕੀਤੀ ਹੋਈ ਹੈ ਸਾਰੀ ਮਿਟ ਜੂਗੀ,
ਖਤਮ ਹੋ ਜਾਂਦਾ। ਦੇਖੋ, ਜਿੰਨੀ ਵੀ ਇਹਦੀ ਨਿਸ਼ਾਨ ਲੱਗੇ ਹੋਏ ਸੀ ਨਾ, ਦੇਖੋ ਸਾਰੇ ਉਤਰ ਗਏ ਉਹ। ਪੇਂਟ ਕਈ ਵਾਰੀ ਭੈਣਾਂ ਕਹਿ ਦਿੰਦੀਆਂ ਨੇ ਵੀ ਪੇਂਟ ਉਤਰ ਜਾਂਦਾ, ਪਰ ਪੇਂਟ ਬਿਲਕੁਲ ਵੀ ਨਹੀਂ ਜੀ ਉਤਰਦਾ ਹੈਗਾ। ਇਹ ਵਾਲਾ ਪੇਂਟ ਇੱਦਾਂ ਉਤਰਨ ਵਾਲਾ ਨਹੀਂ ਹੁੰਦਾ, ਬਟ ਥੋੜ੍ਹੀ ਜਿਹੀਆਂ ਸਾਵਧਾਨੀਆਂ ਹੁੰਦੀਆਂ ਨੇ ਜਿਹੜੀਆਂ ਆਪਾਂ ਨੂੰ ਵਰਤਣੀਆਂ ਚਾਹੀਦੀਆਂ ਨੇ, ਜਿਵੇਂ ਕਿ ਵਾਸ਼ ਕਰਨ ਵੇਲੇ ਆਪਾਂ ਮਸ਼ੀਨ ਵਾਸ਼ ਨਹੀਂ ਕਰਨਾ, ਉੱਪਰ ਬਰੱਸ਼ ਵਗੈਰਾ ਨਹੀਂ ਜ਼ਿਆਦਾ ਲਗਾਉਣਾ ਹੈ ਨਾ, ਅਤੇ ਬਸ ਪ੍ਰੈਸ ਹੋ ਜਾਂਦਾ ਬੈਕ ਸਾਈਡ 'ਤੇ ਪ੍ਰੈਸ ਕਰੋ ਇਹਦੇ ਹੈ ਨਾ, ਜ਼ਿਆਦਾ ਉੱਪਰ ਪ੍ਰੈਸ ਨਹੀਂ ਮਾਰਨੀ। ਅਤੇ ਇਹਦੀ ਕੋਈ ਇੱਦਾਂ ਖਰਾਬ ਨਹੀਂ ਹੁੰਦਾ ਬਿਲਕੁਲ ਹੀ। ਕੱਪੜਾ ਪਾੜ ਜੂ ਆਪਣਾ, ਪਰ ਪੇਂਟ ਨਹੀਂ ਆਪਣਾ ਉਤਰਦਾ ਹੁੰਦਾ ਜੀ ਇੱਦਾਂ। ਹਾਂ, ਉੱਪਰਲੀ ਸਾਈਡ ਥੋੜ੍ਹਾ ਜਿਹਾ ਤੈਨੂੰ ਖਿੱਚ ਲਾ।
ਹੁਣ ਆਪਾਂ ਇੱਦਾਂ ਰੱਖ ਲਿਆ, ਪ੍ਰੈਸ ਬੈੱਡ 'ਤੇ ਰੱਖ ਲਿਆ। ਹਾਂ, ਦੇਖੋ ਕਿੰਨੇ ਨਿਸ਼ਾਨ ਨੇ, ਹਨ, ਦੇਖੋ ਕਿੰਨੇ ਜ਼ਿਆਦਾ ਨਿਸ਼ਾਨ ਨੇ ਲੱਗੇ ਹੋਏ। ਖੁੱਲ੍ਹੇ ਦਿਲ ਨਾਲ ਹੀ ਮੈਂ ਨਿਸ਼ਾਨ ਲਾਏ ਹੋਏ ਸੀ ਸਾਰੇ, ਤੇ ਬਟ ਪਤਾ ਸੀ ਵੀ ਇਹ ਸਾਰੇ ਦਾਗ ਨੇ ਜਿਹੜੇ ਸਾਰੇ ਪੈਨ ਦੇ ਨਿਸ਼ਾਨ ਨੇ ਨਾ ਮਿਟ ਜਾਣੇ ਆ। ਗਰਮ ਗਰਮ ਹਵਾ ਨਹੀਂ ਆਉਂਦੀ ਹੈਗੀ। ਸਾਰੇ ਨਾਲ ਦੀ ਨਾਲ ਹੋ ਜਾਣਗੇ।
ਤੇ ਹੁਣ ਆਪਾਂ ਨਾਲ ਦੀ ਨਾਲ ਸੂਟ ਦੀ ਜਿਹੜੀ ਕਟਿੰਗ ਆਪਾਂ ਉਹ ਵੀ ਕਰ ਲੈਣੀ ਆ ਹੁਣ।
ਜੀ ਸਾਰੇ ਪੈਨ ਦੇ ਨਿਸ਼ਾਨ ਆਪਣੇ ਮਿਟ ਗਏ ਨੇ, ਤੇ ਹੁਣ ਆਪਾਂ ਆਪਣਾ ਜਿਹੜਾ ਸਮਾਨ ਆਪਾਂ ਉਹ ਚੱਕਦੇ ਹਾਂ, ਤੇ ਫਿਰ ਮੈਂ ਸੂਟ ਦੀ ਕਟਿੰਗ ਕਰਨੀ ਆ। ਦੋ ਸੂਟ ਨੇ ਜਿਹਨਾਂ ਦੀ ਮੈਂ ਕਟਿੰਗ ਕਰਨੀ ਹੈਗੀ।
ਹਾਂਜੀ, ਸੂਟ ਆਪਣਾ ਆਲਮੋਸਟ ਸਾਰਾ ਡਨ ਹੋ ਗਿਆ ਸੀ। ਇੱਥੇ ਮੈਂ ਲੱਗੀ ਸੀ ਕਟਿੰਗ ਕਰਨ, ਕਿਉਂਕਿ ਇਹ ਵਾਲਾ ਸੂਟ ਆਪਾਂ ਨੇ ਦੇਣਾ ਸੀਗਾ ਅਗਲੇ ਦਿਨ, ਤੇ ਮੈਂ ਕਿਹਾ ਨਾਲ ਦੀ ਨਾਲ ਮੈਂ ਕਟਿੰਗ ਕਰਕੇ ਨਾਲ ਦੀ ਨਾਲ ਸਿਲਾਈ ਕਰਨ ਲੱਗ ਜੂੰਗੀ। ਵੈਸੇ ਸੁੱਕ ਗਿਆ ਸੀਗਾ ਸਾਰਾ, ਇੱਕ ਵਾਰੀ ਸੁੱਕ ਜੇ ਚਲੋ ਫਿਰ ਕੋਈ ਡਰ ਨਹੀਂ ਹੁੰਦਾ ਹੈਗਾ। ਤੇ ਹਾਂਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਤੁਹਾਨੂੰ ਸੋਹਣੀ ਲੱਗੀ ਹੋਵੇ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।